ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ ਤੇ ਨਵਾਂ ਦਿਨ ਨਵੀਂ ਸ਼ੁਰੂਆਤ। ਤੇ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਮੈਂ ਹੁਣ ਆਇਆ ਵੀ ਘੁੰਮ ਫਿਰ ਕੇ ਸਵੇਰੇ ਤੇ ਆ ਕੇ ਫਿਰ ਰੈਸਟ ਵੈਸਟ ਕੀਤਾ, ਹੁਣ ਨਹਾਤਾ ਤੇ ਹੋਸ਼ ਆਈ ਹੈ। ਥੋੜੀ ਤਬੀਅਤ ਖਰਾਬ ਹੋ ਗਈ ਸੀ, ਉਹ ਇਸ ਕਰਕੇ ਕਿਉਂਕਿ ਅੱਜ ਸੀਗੀ ਦੌੜ, ਤੇ ਦੌੜ ਸੀਗੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਉੱਥੇ ਅੱਜ ਮੈਰਾਥਨ ਸੀਗੀ ਤੇ ਮੈਰਾਥਨ ਸੀਗੀ ਇੱਕੀ ਕਿਲੋਮੀਟਰ, ਦਸ ਕਿਲੋਮੀਟਰ, ਪੰਜ ਕਿਲੋਮੀਟਰ ਦੀ। ਤੇ ਅਸੀਂ ਵੀ ਗਏ ਸੀਗੇ ਤੇ ਅਸੀਂ ਤਾਂ ਪੰਜ ਕਿਲੋਮੀਟਰ ਵਾਲੀ 'ਚ ਭਾਗ ਲਿਆ ਸੀ, ਹਨਾ। ਤੇ ਬਾਕੀ ਉੱਥੇ ਜਦੋਂ ਗਏ ਆ ਤੇ ਕਾਫੀ ਜ਼ਿਆਦਾ ਰੌਣਕ ਸੀਗੀ, ਕਾਫੀ ਜ਼ਿਆਦਾ ਲੋਕ ਉੱਥੇ ਜੁਟੇ ਹੋਏ ਸੀ। ਤੇ ਉਸ ਤੋਂ ਬਾਅਦ ਫਿਰ ਉੱਥੇ ਕਾਫੀ ਜ਼ਿਆਦਾ ਅਸੀਂ ਇੰਜੋਏ ਕੀਤਾ। ਉੱਥੇ ਅਸੀਂ ਗਏ ਤੇ ਕਾਫੀ ਜ਼ਿਆਦਾ ਰੌਣਕ ਸੀਗੀ ਤੇ ਸਵੇਰ ਦਾ ਸਮਾਂ ਸੀਗਾ ਤੇ ਥੋੜੀ ਥੋੜੀ ਰਾਤ ਵੀ ਸੀ, ਹੈ ਨਾ। ਪੰਜ ਕੁ ਵਜੇ ਮੈਂ ਇੱਥੋਂ ਨਿਕਲਿਆ ਤੇ ਉੱਥੇ ਜਦੋਂ ਪਹੁੰਚੇ ਆ, ਉੱਥੇ ਕਾਫੀ ਜ਼ਿਆਦਾ ਲੋਕ ਜਮ੍ਹਾਂ ਹੋ ਚੁੱਕੇ ਸੀ ਪੰਜ ਸਵਾ ਪੰਜ ਵਜੇ ਤੱਕ ਵੀ, ਹੈ ਨਾ। ਬਹੁਤ ਸਾਰੇ ਲੋਕ ਆ ਚੁੱਕੇ ਸੀ। ਤੇ ਉਸ ਤੋਂ ਬਾਅਦ ਮੇਨ ਗੱਲ ਉੱਥੇ ਦੀ ਅਟਰੈਕਸ਼ਨ ਜਿਹੜੀ ਹੈ ਨਿਸ਼ਾ ਬਾਨੋ, ਜਿਹੜੀ ਹੁਣ ਤੁਸੀਂ ਚਮਕੀਲਾ ਫਿਲਮ ਦੇਖੀ ਹੋਣੀ, ਉਹਦੇ ਵਿੱਚ ਨਿਸ਼ਾ ਬਾਨੋ ਹੈ, ਜਿਹਨੇ ਜਿਹੜੀ ਉਹ ਪਹਿਲਾਂ ਗਾਉਂਦੀ ਹੁੰਦੀ ਹੈ ਨਾ ਅਮਰਜੋਤ ਤੋਂ ਪਹਿਲਾਂ ਚਮਕੀਲੇ ਦੇ ਨਾਲ, ਉਹ ਆਈ ਹੋਈ ਸੀਗੀ। ਤੇ ਉਹ ਜਿਹੜੀ ਅੰਗਰੇਜ਼ ਫਿਲਮ ਵਾਲੀ, ਉਹ ਵੀ ਤੁਸੀਂ ਦੇ- ਉਹ ਜਿਹੜੀ ਉਹਦੀ ਮਾੜੋ ਦੀ ਸਹੇਲੀ ਹੁੰਦੀ ਹੈ, ਉਹ ਸ਼ਾਇਦ ਤੁਸੀਂ ਜਾਣਦੇ ਹੋ, ਐਸੇ ਬਹੁਤ ਸਾਰੇ ਲੋਕ ਜਾਣਦੇ ਨਿਸ਼ਾ ਬਾਨੋ, ਉਹ ਆਈ ਹੋਈ ਸੀ। ਅਸੀਂ ਤਾਂ ਮਤਲਬ ਉਹਨੂੰ ਦੇਖ ਰਹੇ ਸੀਗੇ ਤੇ ਕਾਫੀ ਵਧੀਆ ਲੱਗਿਆ ਤੇ ਉੱਥੇ ਕਾਫੀ ਜ਼ਿਆਦਾ ਅਸੀਂ ਇੰਜੋਏ ਕੀਤਾ ਤੇ ਦੌੜ ਵੀ ਲਾਈ ਸੀਗੀ। ਤੇ ਹੁਣ ਬੱਸ ਹੋ ਗਈ ਸੀਗੀ ਮੇਰੀ ਤੇ ਹੁਣ ਮੈਂ ਨਹਾ ਧੋ ਕੇ ਹਟਿਆ ਤੇ ਤਾਂ ਕਰਕੇ ਥੋੜਾ ਜਿਹਾ ਹੁਣ ਰਿਲੈਕਸਡ ਫੀਲ ਹੋ ਰਿਹਾ। ਹਾਂਜੀ, ਤੇ ਨੰਨੂ ਵਾਸਤੇ ਮੈਂ ਦੇਖੋ ਕਿੰਨੀਆਂ ਚੀਜ਼ਾਂ ਲੈ ਕੇ ਆਇਆ ਸੀ ਉੱਥੋਂ, ਤੇ ਨੰਨੂ ਨੇ ਆਂਦੇ ਹੀ ਖਾ ਖੂ ਲਈਆਂ। ਨੰਨੂ, ਕੀ ਕੀ ਲਿਆਂਦਾ ਸੀ ਪਾਪਾ ਨੇ?
ਭੁਜੀਆ।
ਹਾਂਜੀ।
ਸਪਾਈਸੀ ਔਰ ਕੜਾਈ ਵਾਲਾ ਸਪਾਈਸੀ ਚਿਪਸ।
ਅੱਛਾ।
ਤੇ ਐ ਮੈਂ ਪਟਲੇ ਬਣਾ ਰਹੀ।
ਅੱਛਾ, ਤੇ ਇੱਕ ਚੀਜ਼ ਹੋਰ ਜਿਹੜਾ ਤੂੰ ਰਾਤੀ ਕਰਦਾ ਪਿਆ ਸੀ, ਕੀ ਕਰਦਾ, ਕਿੱਦਾਂ ਕਰਕੇ ਦਿਖਾਈ ਮਾੜਾ ਜਿਹਾ, ਕਰਕੇ ਦਿਖਾਈ।
ਨਹੀਂ, ਸ਼ਰਮ ਆਉਂਦੀ ਹੈ ਕਰਦੇ ਹੋਏ।
ਹਾਂ, ਉਹ ਅੱਲਾ ਵਾਲਾ, ਅੱਲਾ ਵਾਲਾ।
ਕਰੀ ਕਰੀ ਕਰੀ, ਰਾਮ ਵਾਲਾ, ਅੱਲਾ ਵਾਲਾ
ਸ਼ਰਮ ਆਉਂਦੀ ਪਈ ਹੈ, ਸ਼ਰਮ ਆਉਂਦੀ ਪਈ ਹੈ ਇਹ 'ਚ।
ਨਹੀਂ, ਸ਼ਰਮ ਨਹੀਂ।
ਕਰਕੇ ਖਾ ਦੋ ਮਹਾਰਾਜਾ, ਸ਼ਰਮ ਆ ਰਹੀ ਹੈ।
ਕਰਕੇ ਵਿਖਾਓ ਨਾ ਫਿਰ ਫਿਰ ਬੱਚੇ ਛੋਟੇ ਕਰਦੇ ਨੇ ਨਾ, ਤੇ ਫਿਰ ਬੱਚਾ ਫਿਰ ਨਾਮ ਮਿਲਦਾ ਬੱਚਿਆਂ ਨੂੰ।
ਪਹਿਲਾਂ ਅੱਲਾ ਵਾਲਾ ਕਰਕੇ ਦਿਖਾਈ, ਫਿਰ ਫਿਰ ਰਾਮ ਵਾਲਾ ਕਰਕੇ ਦਿਖਾਈ।
ਇੱਧਰ ਹੋ ਕੇ, ਪਿੱਛੇ ਹੋ ਕੇ।
ਇੱਥੇ ਥੋੜਾ ਜਿਹਾ ਉੱਥੇ ਹੋ ਜਾ। ਹਾਂ।
ਅੱਛਾ, ਰੁਕ ਜਾ, ਇਹ ਵੀ ਸਹੀ ਹੈ ਮੈਨੂੰ
ਹਾਂਜੀ ਹਾਂ।
ਨਾ, ਇਹ ਰਹਿਣ ਦੋ।
ਨਮਾਜ਼ ਵਾਲਾ। ਹਾਂ, ਵੈਸੇ ਇਹ ਵੀ ਲੈਣਾ ਹੁੰਦਾ ਹੈ।
ਅੱਛਾ,
ਥੋੜੀ ਜਿਹੀ ਪਿੱਛੇ ਕਰ ਲੈ ਨਾ, ਨਮਾਜ਼ ਪੜਨ ਲੱਗੀ।
ਠੀਕ ਹੈ।
ਇਹ ਦੇਖਿਓ ਨਮਾਜ਼ ਪੜ੍ਹਨ ਲੱਗੀ। ਕਿੱਦਾਂ ਸੀਗਾ ਉਹ ਕੀ?
अल्लाह ही अल्लाह किया करो, दुख ना किसी को दिया करो, जो दुनिया का मालिक है।
ਕੀਆ ਕਰੋ। ਅੱਛਾ
अल्लाह अल्लाह
ਸਹੀ ਕਰਨਾ।
ਅੱਛਾ, ਹੁਣ ਰਾਮ ਵਾਲਾ, ਹੁਣ ਰਾਮ ਵਾਲਾ।
अल्लाह अल्लाह।
ਅੱਛਾ ਚੱਲ ਛੱਡ, ਹੁਣ ਰਾਮ ਵਾਲਾ
ਰਾਮ ਆਏਂਗੇ, ਰਾਮ ਆਏਂਗੇ।
ਕਿੱਦਾਂ ਸੀਗਾ ਉਹ?
राम आएंगे तो अंगना सजाऊंगी, ते दीप जला के दिवाली मैं मनाऊंगी। तेरे जन्मों के पास सारे पाप मिट जाएंगे। राम
ਕੱਲ ਇੰਨਾ ਵਧੀਆ ਕਰ ਰਹੀ ਸੀ, ਅੱਜ ਨਹੀਂ ਤੂੰ ਵਧੀਆ ਕੀਤਾ ਹੈਗਾ।
राम आएंगे तो राम आएंगे तो
ਦੇਖਿਓ,
राम आएंगे राम आएंगे तो
ਰਾਤੀ ਵੀ ਕਿੱਡਾ ਸੋਹਣਾ ਕਰਦੀ ਸੀ। ਪਾਠ ਵੀ ਕਰਨਾ ਬਾਬ- ਵਾਹਿਗੁਰੂ
ਲੈ ਲੈ ਲੈ,
ਵਾਹਿਗੁਰੂ ਏਕ ਓੰਕਾਰ ਵੀ ਸੁਣਾ ਦੇ।
ਆਪਣਾ ਵੀ ਕਰ ਐ ਕਿਉਂ ਕਰ, ਆਰਾਮ ਨਾਲ ਬੈਠ ਕੇ।
ਚੱਲ ਹੁਣ ਇੱਕ ਇੱਕ ਗੱਲ ਸੁਣਾ ਦੇ ਆਰਾਮ ਨਾਲ ਬੈਠ ਕੇ, ਹੱਥ ਜੋੜ ਕੇ।
अल्लाह अल्लाह किया करो।
ਅਰੇ ਨਹੀਂ, ਇੱਕ ਓੰਕਾਰ ਸਤਨਾਮ। ਚਲੋ,
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਨਹੀਂ, ਐਦਾਂ ਨਹੀਂ ਨਾ ਕਰ,
ਫਤਿਹ।
ਰੁਕ ਜਾ ਨਾ ਪਹਿਲਾਂ।
ਜੀ। ਤੇ ਹੁਣ ਆਹ ਦੇਖੋ, ਇਹ ਕੌਰਨਫਲੈਕਸ ਲਿਆਂਦਾ ਸੀ ਤੇ ਇਹ ਏਦਾਂ ਹੀ ਖਾ ਛੱਡਿਆ। ਇਹ ਦੁੱਧ ਦੁੱਧ ਚ ਪਾ ਕੇ ਵੈਸੇ ਖਾਈਦਾ, ਦਿਖਾਇਆ ਤਾਂ ਹੋਇਆ ਵੀ ਦੁੱਧ ਚ ਪਾ ਕੇ ਖਾਈਦਾ, ਪਰ ਏਦਾਂ ਹੀ ਫੱਟੇ ਚੱਕਦੇ ਨੰਨੂ ਸਾਡੀ ਨੇ ਤੇ ਬਾਕੀ ਸਾਰਿਆਂ ਨੇ, ਸਾਰਿਆਂ ਨੇ ਮਿਲ ਕੇ ਇਹਦੇ ਫੱਟੇ ਚੱਕੇ। ਮੈਂ ਤਾਂ ਵੈਸੇ ਖਾਧਾ ਨਹੀਂ। ਤੇ ਹੁਣ ਮੈਂ ਸੋਚ ਰਿਹਾ ਹੁਣ ਮੈਂ ਸੋਚ ਰਿਹਾ ਵੀ ਇਹਨੂੰ ਮੈਂ ਦੁੱਧ ਚ ਪਾ ਕੇ ਖਾਵਾਂ, ਹੈਨਾ। ਤੇ ਭੁੱਖ ਲੱਗੀ ਹੈ ਹੁਣ ਮੈਨੂੰ, ਕਿਉਂਕਿ ਸਵੇਰ ਦੀ ਮੇਰੀ ਤਬੀਅਤ ਖਰਾਬ ਸੀ, ਮੈਂ ਡਰਦੇ ਨੇ ਕੁਝ ਖਾਧਾ ਹੀ ਨਹੀਂ ਹੈਗਾ। ਤੇ ਹੁਣ ਥੋੜ੍ਹੀ ਤਬੀਅਤ ਠੀਕ ਲੱਗ ਰਹੀ, ਤਾਂ ਮੈਂ ਸੋਚ ਰਿਹਾ ਵੀ ਹੁਣ ਕੁਝ ਖਾ ਲਈਏ, ਭੁੱਖ ਲੱਗੀ ਹੋਈ ਹੈ। ਤੇ ਬਾਕੀ ਸਾਰੇ ਹੁਣ ਰੈਸਟ ਕਰ ਰਹੇ ਨੇ, ਥੱਕੇ ਹੋਏ ਨੇ, ਤੇ ਆਪਾਂ ਕੁਝ ਕਰਦੇ ਹਾਂ, ਠੀਕ ਹੈ ਜੀ।
लाखों का माल हूँ, लाखों का माल,
ਓਏ ਹੋਏ ਹੋਏ,
ਪਾ ਕੇ ਇੱਕ ਮੈਡਲ।
लाखों का माल,
ਦੇਖਿਓ ਮੈਡਲ ਪਾ ਕੇ।
लाखों का माल हूँ।
ਓਏ ਉਹ ਤੇਰੀ ਸ਼ਾਹਰੁਖ ਖਾਨ,
शाहरुख खान, शाहरुख खान।
ਉਹ ਤੁਹਾਡੇ ਸ਼ੇਰੂ ਡੌਨ। ਓਏ ਹੋਏ, ਓ ਮਾਈ ਗੋਡ, लाखों का माल गले में पहना हुआ है,
हार।
हार पहने हुए थे।
इधर आ बे छोटू राम, इधर आ छोटू,
ਜਾਂਦੀ ਕਿ ਨਹੀਂ?
चल मेरे लिए एक कप चाय लेके आ।
ਨਾ ਖਾ ਲਈ, ਕੁੱਟ ਨਾ ਖਾ ਲਈ।
ਲੱਤ ਦੇਖੀ ਕਿੱਦਾਂ ਕਿੱਥੇ। ਓਏ ਹੋਏ ਹੋਏ, ਡੌਨ।
ये ले एक हजार, ये ले, इतना महंगा नहीं है, सस्ता है।
एक हाँ, एक हजार ले और जा लेके आ चाय मेरे लिए।
ये किधर है वो सामान?
ਕਰ।
ਕਿਹੜੇ ਸਟicker?
अभी स्टिकर लाए नहीं है, अभी तो खाना लाए हैं बस। अभी
ਖਾਣਾ
ਅਜੇ ਤੇ ਜਾਣਾ ਹੈ ਇਹਨੇ, ਅਜੇ ਗਿਆ ਨਹੀਂ ਹੈਗਾ।
स्टिकर लाएंगे ना, जाएंगे तो। ਹਲੇ ਜਾ ਜਾਵਾਂਗੇ ਨਾ, ਫਿਰ ਲੈ ਕੇ ਆਵਾਂਗੇ ਤੇਰੇ ਵਾਸਤੇ।
ਆ ਗਏ ਨਹੀਂ ਤੇ।
ਹਲੇ ਨਹੀਂ ਗਏ ਹੈਗੇ।
ਹਲੇ ਨਹੀਂ ਗਏ।
ਇਹ ਪਤਾ ਕੀ ਹੈ ਟੇਬਲ।
ਛੋਟੂ ਡੌਨ।
हाँ। ये आज की पर्ची कुछ काम होएगी।
ਇਹ ਉਹ ਉਹ ਨਹੀਂ ਬੇਟਾ। ਅੱਛਾ ਹਾਂਜੀ, ਤੇ ਹੁਣ ਮਹੀਨੇ ਦੇ ਜਿਹੜੇ ਸ਼ੁਰੂ ਦੇ ਦਿਨ ਨੇ ਉਹ ਚੱਲ ਰਹੇ ਨੇ, ਤੇ ਇਸ ਕਰਕੇ ਲਿਸਟ ਬਣ ਚੁੱਕੀ ਹੈ ਤੇ ਰਾਸ਼ਨ ਆਏਗਾ ਤੇ ਤੇ ਪੈਸਾ ਉੱਡ ਜਾਏਗਾ, ਪੈਸਾ ਚਲਾ ਜਾਏਗਾ, ਜੇਬ ਖਾਲੀ ਹੋ ਜਾਏਗੀ।
ਜਾਏਗਾ।
ਤਾਂ ਹੀ ਤੇ ਅਸੀਂ ਘੁੰਮਣ ਨਹੀਂ ਜਾਂਦੇ, ਸਾਡਾ ਖਰਚਾ ਬਹੁਤ ਜ਼ਿਆਦਾ ਹੈ,
ਉੱਥੇ ਕਮਾਈ ਜਾਂਦਾ ਨੇ।
ਬਹੁਤ ਜ਼ਿਆਦਾ ਖਰਚਾ ਸਾਡਾ।
ਯੂਟਿਊਬ ਚੱਲ ਨਹੀਂ ਰਿਹਾ,
ਸਾਡਾ ਯੂਟਿਊਬ ਚੱਲਦਾ ਨਹੀਂ ਪਿਆ ਤੇ ਖਰਚਾ ਬਹੁਤ ਜ਼ਿਆਦਾ।
ਖਰਚਾ ਹੋ ਰਿਹਾ।
ਅਸੀਂ ਕਿੱਥੋਂ ਖਰਚਾ ਕੱਢੀਏ? ਨੌਕਰੀਆਂ ਤੋਂ ਖਰਚੇ ਨਹੀਂ ਪੂਰੇ ਹੁੰਦੇ ਭਾਈ ਸਾਹਿਬ।
ਸਿਸਟਰ ਪਾਸ ਹੈ ਸਿਸਟਰ
ਜਿਹੜੇ ਕਹਿੰਦੇ ਨਾ ਤੁਹਾਡੇ ਕੋਲ ਬਹੁਤ ਪੈਸੇ ਨੇ, ਤੁਹਾਡੇ ਚਾਰ ਚਾਰ ਜਣੇ ਖਾਂ ਕਮਾਉਂਦੇ ਨੇ ਨਾ,
ਸਾਰੇ।
ਉਹਨਾਂ ਕਹਿਣਾ ਤੁਸੀਂ ਸਾਡੀ ਥਾਂ ਤੇ ਆਇਓ ਤੇ ਅਸੀਂ ਚੱਲ ਜਾਂਦੇ ਤੁਹਾਡੀ ਥਾਂ ਤੇ, ਫਿਰ ਵੇਖੋ।
ਹਾਂ ਕੋਈ ਚਾਰ ਜਣੇ ਨਹੀਂ ਕਮਾਉਂਦੇ। ਉਹ ਮੈਡਮ ਸਾਡੀ ਹੁਣ ਉਹ ਵਿਹਲੀ ਬੈਠੀ ਹੈ ਤੇ ਇੱਧਰ ਬਸ ਆ ਸ਼ੇਰ ਜੀ ਜਾਂਦੇ ਨੇ ਤੇ ਮੈਂ ਵੀ ਵਿਹਲਿਆਂ ਵਰਗਾ ਹੀ ਹਾਂ ਬਸ, ਤੇ ਡੈਡੀ ਵੀ ਵਿਹਲੇ ਵਰਗੇ ਨੇ, ਠੀਕ ਹੈ।
ਉਹ ਜਮੇ ਵਿਹਲੇ ਵਰਗੇ।
ਤੇ ਪੈਸੇ ਪੂਸੇ ਕੋਈ ਨਹੀਂ ਜੇ ਸਾਡੇ ਕੋਲ ਬਾਹਲੇ, ਠੀਕ ਹੈ। ਤੇ ਇਸ ਕਰਕੇ ਹੁਣ ਇਹ ਰਾਸ਼ਨ ਦੀ ਲਿਸਟ ਬਣੀ ਹੈ ਤੇ ਇਹ ਲੈਣ ਜਾਣਾ ਹੁਣ ਰਾਸ਼ਨ। ਤੇ ਇਹਦੇ 'ਚ ਲਗਭਗ ਮੇਰੇ ਹਿਸਾਬ ਨਾਲ A to Z, ਛੋਟੀ ਤੋਂ ਲੈ ਕੇ ਲਾਚੀ ਤੋਂ ਲੈ ਕੇ ਤੇ ਬੱਲਬ ਤੱਕ ਸਾਰਾ ਕੁਝ ਲਿਖਿਆ। ਬੱਲਬ ਤੋਂ ਜ਼ਿਆਦਾ ਬੱਲਬ ਵੀ ਲਿਆਣੇ ਯਾਰ,
ਲਿਆਵਾਂਗੇ ਦਸ ਪੰਦਰਾਂ ਦਿਨ ਰੁਕ ਕੇ।
ਇਹ ਛੋਟਾ ਜਿਹਾ ਬੱਲਬ ਇੱਕ ਲੈ ਕੇ ਆਣਾ।
ਨਹੀਂ, ਕੁਝ ਵੀ ਨਹੀਂ ਹੈ।
ਰੋਸ਼ਨੀ ਘੱਟ ਆ, ਵਲੌਗ ਬਣਾਉਣਾ ਪੈਂਦਾ ਨਾ।
ਉਹ ਵਾਲਾ ਬਲਬ ਜਿਹੜੀ ਰੈੱਡ, ਬਲੂ, ਵਾਈਟ, ਗ੍ਰੀਨ।
ਕਿਹੜੇ ਵਾਲਾ?
ਇੱਕ ਇਹਦੀਆਂ ਫਰਮਾਇਸ਼ਾਂ ਨਹੀਂ ਮੁੱਕਦੀਆਂ। ਇਹਦੀ ਜਿਹੜੀ ਲਿਸਟ ਹੈ ਨਾ ਨੰਨੂ ਦੀ, ਉਹ ਇਹਦੇ ਤੋਂ ਵੀ ਵੱਡੀ ਲਿਸਟ ਹੈ।
ਇਹ ਲੰਮੇ ਤੋਂ ਲੰਬੀ ਹੋਈ ਹੈ।
ਮੈਂ ਤਾਂ ਬਸ ਇਹੀ ਖਾਣਾ।
ਇਹ ਬਸ ਆਪਣੀਆਂ ਹਮੇਸ਼ਾ ਨਾ ਬਸ ਲੱਗੀ ਰਹਿੰਦੀ, ਮੈਨੂੰ ਇਹ ਲਿਆ ਦਿਓ, ਕੁਛ ਵੀ ਫੋਨ 'ਚ ਵੇਖ ਲੈਂਦੀ ਹੈ, ਫਿਰ ਕਹੇਗੀ ਮੈਨੂੰ ਇਹ ਲਿਆ ਦਿਓ, ਉਹ ਲਿਆ ਦਿਓ, ਇਹ ਲਿਆ ਦਿਓ, ਉਹ ਲਿਆ ਦਿਓ। ਤੇ ਹੁਣ ਫਿਲਹਾਲ ਅਸੀਂ ਚੱਲੇ ਆ ਰਾਸ਼ਨ ਲੈਣ ਵਾਸਤੇ, ਤੇ ਦੁਪਹਿਰ ਦੇ ਨਹੀਂ ਸ਼ਾਮ ਦੇ ਵੱਜ ਗਏ ਨੇ
ਚੱਲ।
ਪੰਜ।
ਪੰਜ, ਠੀਕ ਹੈ ਜੀ।
ਪੌਣੇ ਦਸ।
ਤੇ ਰਾਸ਼ਨ ਲਿਆਈਏ ਹੁਣ ਆਪਾਂ ਫਟਾਫਟ ਜਾ ਕੇ। ਹਾਂਜੀ, ਤੇ ਹੁਣ ਰਾਸ਼ਨ ਲੈ ਕੇ ਆਏ ਸੀ ਤੇ ਇਹ ਬਸ ਇਹ ਇਹ ਲਿਫਾਫੇ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਟੁੱਟਣ ਭੱਜਣ ਵਾਲਾ ਸਮਾਨ ਸੀ ਉਹ ਇਹ 'ਚ ਪਾ ਲਿਆ। ਆਹ ਨੈਪਕਿਨ ਜਿਹੇ ਲਿਆਂਦੇ ਸੀਗੇ, ਮੈਂ ਕਿਹਾ ਚੱਲ ਥੋੜ੍ਹਾ ਜਿਹਾ ਵਿਖਾ ਦੇਵਾਂ, ਹੈ ਨਾ।
ਨੰਨੂ ਨੇ ਪਤਾ ਕੀ ਕਰਦੀ ਏ?
ਤੇ
ਇਹ ਕੱਪੜੇ ਮੈਂ ਤੈਅ ਕਰਨੀ ਪਈ ਆ। ਨੰਨੂ ਪਤਾ ਕੀ ਕਰਦੀ ਏ?
ਹਾਂ,
ਇਹ ਨੈਪਕਨ ਸਾਰੇ ਕੱਢ ਕੱਢ ਖਿਲਾਰ ਛੱਡਦੀ ਏ।
ਖਿਲਾਰ ਦਿੰਦੀ, ਸਹੀ ਗੱਲ ਹੈ।
ਤੇ
ਨੈਪਕਿਨ ਪਰ ਵਧੀਆ ਨੇ ਇਹ।
ਹਾਂ, ਇਹਨਾਂ ਨੂੰ ਨਾ ਲਮਾ ਉੱਥੇ ਰੱਖ ਦੇ ਅੰਦਰ ਅਲਮਾਰੀ 'ਚ।
ਹਾਂ,
ਹਮ।
ਤੇ ਆਹ ਅਸੀਂ ਲਿਆਂਦੀ ਸੀ ਐਤਕੀ ਮਨਪ੍ਰੀਤ ਦੀ ਸਪੈਸ਼ਲ ਡਿਮਾਂਡ ਤੇ ਸ਼ੇਜ਼ਵਾਨ ਚਟਨੀ।
ਕੀ ਹੈ ਇਹ? ਕਿਹੜੀ ਚੀਜ਼ ਵੰਜ?
ਇਹ ਹੁੰਦੀ ਹੈ ਭਾਈ। ਹਾਂਜੀ, ਤੇ ਭੁੱਖ ਲੱਗੀ ਸੀ ਤੇ ਆ ਮੈਂ ਰੋਟੀਆਂ ਬਣਵਾ ਲਈਆਂ ਨੇ, ਸੜੀਆਂ ਭੁੱਜੀਆਂ ਹੀ ਆ। ਮਨਪ੍ਰੀਤ ਨੇ ਮੈਨੂੰ ਸੜੀਆਂ ਭੁੱਜੀਆਂ ਰੋਟੀਆਂ ਬਣਾ ਕੇ ਦੇ ਦਿੱਤੀਆਂ।
ਪਾਪੜ ਨੇ, ਏਦਾਂ ਹੀ ਹੁੰਦੇ ਨੇ।
ਇਹ ਹੈ ਜੀ ਪਾਪੜ, ਲਿੱਜਤ ਪਾਪੜ।
ਡੈਡੀ ਨੂੰ ਦਿਓ ਜਾਨੂੰ ਇੱਕ, ਮੈਂ ਲੈ ਕੇ ਆਈ ਫਿਰ।
ਪਹਿਲਾਂ ਮਸ਼ਹੂਰੀ ਆਂਦੀ ਹੁੰਦੀ ਸੀ ਨਾ ਮੰਮੀ, ਐ ਮੰਮੀ ਮਸ਼ਹੂਰੀ ਆਂਦੀ ਸੀ ਨਾ ਲਿੱਜਤ ਪਾਪੜ ਦੀ ਪਹਿਲਾਂ,
ਛੋਟੇ ਛੋਟੇ ਕਿਉਂ ਨੇ ਪਾਪੜ?
ਪਰ ਇਹ ਵੀ ਟੇਸਟੀ ਨੇ ਹਨਾ।
ਨਹੀਂ? ਖੁਸ਼ਬੂ ਬਹੁਤ ਵਧੀਆ ਆਂਦੀ ਹੈ। ਪਹਿਲਾਂ ਪੈਕਟਾਂ ਵਾਲੇ ਲੈ ਕੇ ਆਉਂਦੇ ਸੀ, ਪਰ ਉਹ ਪੈਕਟਾਂ ਵਾਲੇ ਹੁਣ ਦਿੰਦੇ ਨਹੀਂ ਹੈਗੇ,
ਐ ਨਾ ਆ ਰਹੇ ਉਹ
ਆ ਨਹੀਂ ਰਹੇ। ਆਹੋ, ਪਿੱਛੋਂ ਕੰਪਨੀ ਦਾ ਚੱਕਰ ਚੁੱਕਰ ਪਿਆ ਕੋਈ।
ਉਹਨਾਂ ਡਿਸਟ੍ਰੀਬਿਊਟਰ ਬਦਲ ਗਏ ਨੇ।
ਆ ਲੈ ਲੈ ਨਾਲ।
ਆਹੋ ਆਹੋ, ਪਰ ਹੈ ਵਧੀਆ ਸੀਗਾ।
ਓਏ, ਲੈ, ਇਹ ਲੈ ਨਾਲ।
ਲੈ ਪਾਪੜਾਂ ਨੂੰ ਮੰਮੀ ਕਹਿੰਦੀ ਜੈਮ ਲਾ ਕੇ ਖਾ ਲੈ, ਕਮਾਲ ਹੈ। ਹਾਂਜੀ, ਤੇ ਤੁਹਾਨੂੰ ਇੱਕ ਚੀਜ਼ ਦਿਖਾਵਾਂ। ਨੰਨੂ ਵਾਸਤੇ ਅਸੀਂ ਸਪੈਸ਼ਲ ਬਰਸ਼ ਲੈ ਕੇ ਆਏ ਸੀ ਤੇ ਉਹ ਬਰਸ਼ ਦੇ ਵਿੱਚ ਸ਼ਕਤੀ ਹੈ, ਸ਼ਕਤੀ। ਨੂੰ ਕਿਹੜੀ ਸ਼ਕਤੀ ਹੈ
ਉਹਨੂੰ ਨਾ ਦੀਵਾਰ ਤੇ ਚਿਪਕਾਓ ਤੇ ਆ ਰੱਖੋ, ਚਿਪਕ ਜਾਣ।
ਇਹ? ਹਾਂਜੀ, ਓਏ ਲਾ ਤਾਂ ਚਿਪਕਾ ਕੇ ਦਿਖਾਣਾ ਸੀ ਨਾ।
ਨਹੀਂ ਚਿਪਕਾ ਕੇ।
ਏਦਾਂ ਮੈਂ ਐਦਾਂ ਨਹੀਂ, ਐਦਾਂ ਨਹੀਂ, ਐਦਾਂ ਹੀ, ਐ ਐਦਾਂ, ਇਹ ਐਦਾਂ। ਹਾਂ, ਦੇਖਿਆ? ਵਾਹ, ਉਹ ਗਿਰ ਗਿਆ। ਉਹ ਲੈ ਗਿਆ ਬੈੱਡ ਪਿੱਛੇ।
ਹਮ, ਹੁਣ ਕਿੱਦਾਂ ਬਣਾਉਂਗੇ ਅਸੀਂ?
ਚੱਲ ਕੋਈ ਨਹੀਂ, ਕੱਢਦੇ ਆ। ਹਾਂਜੀ, ਤੇ ਹੁਣ ਅਸੀਂ ਜਾ ਰਹੇ ਹਾਂ ਚਾਰਜਰ ਲੈਣ ਵਾਸਤੇ। ਆਪਣੇ ਫੋਨ ਵਾਸਤੇ ਨਾ ਇੱਕ ਅਡੈਪਟਰ ਚਾਹੀਦਾ ਸੀਗਾ ਤੇ ਉਹ ਲੈਣਾ, ਤੇ ਉਹ ਲੈਣ ਜਾ ਰਹੇ ਹਾਂ। ਤੇ ਬਾਕੀ ਭੁੱਖ ਲੱਗੀ ਹੈ, ਕੁਝ ਖਾਣੇ ਪੀਣੇ ਆ ਤੇ ਇੱਕ ਅੱਧਾ ਕੰਮ ਹੋਰ ਹੈ, ਉਹ ਵੀ ਆਪਾਂ ਨਿਬੇੜ ਆਵਾਂਗੇ। ਤੇ ਅੱਜ ਐਤਵਾਰ ਕਰਕੇ ਕਾਫੀ ਜ਼ਿਆਦਾ ਰਸ਼ ਹੈ ਸਾਈਡ ਦੇ ਸਾਈਡਾਂ ਤੇ। ਹਾਂ, ਆ ਬਾਪੂ ਸਕੂਲ ਆ ਗਿਆ, ਬਸਤੀ ਆ, ਬਸਤੀ ਰੋਡ ਹੈ ਤੇ ਜਿਹੜੀ ਬਸਤੀ ਬਹੁਤ ਮਸ਼ਹੂਰ ਹੈ, ਬਸਤੀ ਦੀ ਜਿਹੜਾ ਬਾਜ਼ਾਰ ਹੈ ਬਸਤੀ ਦਾ, ਅਸੀਂ ਉਹਦੇ ਵਿੱਚੋਂ ਲੰਘ ਰਹੇ ਹਾਂ। ਹਾਂਜੀ, ਤੇ ਬਚਪਨ ਸਾਰਾ ਇੱਧਰ ਹੀ ਬੀਤਿਆ ਸਾਡਾ ਖੇਡਦੇ ਖਿਡਾਉਂਦੇ, ਕਿ ਨਹੀਂ? ਹੁਣ ਤਾਂ ਬਹੁਤ ਵੱਡਾ ਬਾਜ਼ਾਰ ਬਣ ਗਿਆ, ਵਧੀਆ। ਹਾਂਜੀ, ਤੇ ਚਾਰਜਰ ਲੈ ਆਏ ਆ ਤੇ ਬਾਕੀ ਇਹ ਆਪਾਂ ਨੂੰ ਠੀਕ ਠਾਕ ਜਿਹਾ ਰੇਟ ਪੈ ਗਿਆ। ਬਾਕੀ ਇਹਦਾ ਵਰਤ ਕੇ ਪਤਾ ਲੱਗੇਗਾ ਕਿੱਦਾਂ ਦਾ ਨਿਕਲਦਾ ਹੈ। ਤੇ ਹੁਣ ਅਸੀਂ ਬੈਂਕ ਲੱਭ ਰਹੇ ਹਾਂ, ਸੌਰੀ ਬੈਂਕ ਕਹਿਤਾ, ਦੂਜਾ ਏ ਟੀ ਐਮ ਲੱਭ ਰਹੇ ਹਾਂ ਐਚ ਡੀ ਐਫ ਸੀ ਦਾ। ਇੱਥੇ ਪਤਾ ਨਹੀਂ ਕਿੱਥੇ ਮਿਲੇਗਾ ਕਿੱਥੇ ਨਹੀਂ।
ਇੱਧਰ ਤਾਂ ਹੈ ਨਹੀਂ ਕਿਤੇ।
ਮਾਰਕੀਟ ਦੇਖ ਲਓ ਤੁਸੀਂ, ਭਰੀ ਪਈ ਆ, ਕੋਈ ਵੀ ਦੁਕਾਨ ਖਾਲੀ ਨਹੀਂ ਹੈਗੀ ਕੋਈ।
ਮੈਂ ਕਿਹਾ ਸੰਡੇ ਜ਼ਿਆਦਾ ਨਾ।
ਸੰਡੇ ਆ ਨਾ, ਸੰਡੇ ਕਰਕੇ ਅੱਜ ਰਸ਼ ਆ ਥੋੜਾ ਜਿਹਾ। ਤੇ ਆਹ ਦੇਖੋ, ਤੇ ਹੁਣ ਜੀ ਅਸੀਂ ਇਹ ਜਿਹੜੀ ਛਤਵਾਲ ਵਾਲੀ ਦੁਕਾਨ ਹੈ, ਇਹਦੇ ਬਚਪਨ ਤੋਂ ਆਈਸਕ੍ਰੀਮ ਖਾਂਦੇ ਆ ਤੇ ਹੁਣ ਅਸੀਂ ਇੱਥੋਂ ਮਿਲਕ ਸ਼ੇਕ ਪੀ ਕੇ ਆਏ ਆ। ਬਹੁਤ ਪੁਰਾਣੀ ਦੁਕਾਨ, ਹੁਣ ਇਹਨਾਂ ਨੇ ਨਵੀਂ ਦੁਕਾਨ ਖੋਲ੍ਹ ਲਈ ਹੈ। ਹਲੇ ਕਹਿੰਦੇ ਪਿਛਲੇ ਹਫਤੇ ਹੀ ਮਹੂਰਤ ਹੋਇਆ ਤੇ ਉਹ ਪਿੱਛੇ ਕਰਕੇ ਦੁਕਾਨ ਖੋਲ੍ਹੀ ਹੈ। ਅਸੀਂ ਪਿੱਛੇ ਲੰਘ ਗਈ, ਹੁਣ ਅਸੀਂ ਅੱਗੇ ਲੰਘ ਆਏ ਆ। ਤੇ ਉਹ ਸਾਹਮਣੇ ਬਸਤੀ ਚੌਂਕ ਆ। ਹਾਂਜੀ, ਤੇ ਹੁਣ ਚਾਰਜਰ ਲੈ ਕੇ ਆਇਆ, ਠੀਕ ਹੈ, ਤੇ ਇਹ ਦੇਖਦੇ ਹਾਂ ਹੁਣ ਲਗਾ ਕੇ ਇਹ ਗੱਲ ਬਣਦੀ ਕਿ ਨਹੀਂ ਬਣਦੀ।
ਹਾਂ, ਪੇਪਰ ਤੇ ਵਧੀਆ ਗੁਜ਼ਰਿਆ। ਦੋ ਵਜੇ ਤੱਕ ਛੁੱਟੀਆਂ ਹੋ ਗਈਆਂ ਮਹੀਨੇ ਦੋ ਵਜੇ ਮੈਨੂੰ ਛੁੱਟੀਆਂ।
ਹਾਂਜੀ, ਤੇ ਹੁਣ ਰਾਤ ਦਾ ਸਮਾਂ ਹੋ ਗਿਆ ਤੇ ਖਾਣੇ ਦਾ ਹੋ ਗਿਆ ਟਾਈਮ, ਤੇ ਦਾਲ ਚੌਲ ਬਣੇ ਨੇ ਨਾਲ ਪਾਪੜ, ਤੇ ਹੁਣ ਬੈਠੇ ਆ ਅਸੀਂ ਤੇ ਖਾਣ ਪੀਣ ਲੱਗੇ ਆ। ਤੇ ਇਸ ਵਲੌਗ ਨੂੰ ਆਪਾਂ ਇੱਥੇ ਹੀ ਕਰਦੇ ਆ ਐਂਡ। ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।